ਇੱਕ ਵਾਰ ਮੁੜ ਵਿਦੇਸ਼ ਦੀ ਧਰਤੀ ਤੋਂ ਹੁਸ਼ਿਆਰਪੁਰ ਦੇ ਨੌਜਵਾਨ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਤਜਿੰਦਰ ਸਿੰਘ ਪੁੱਤਰ ਭਗਵੰਤ ਸਿੰਘ ਵਾਸੀ ਪਿੰਡ ਉਸਮਾਨ ਸ਼ਹੀਦ ਵਜੋਂ ਹੋਈ ਹੈ ਤੇ ਮ੍ਰਿਤਕ ਨੌਜਵਾਨ ਦੀ ਉਮਰ ਸਿਰਫ 24 ਸਾਲ ਹੀ ਸੀ। ਇਹ ਦੱਸਿਆ ਜਾ ਰਿਹਾ ਹੈ ਕਿ ਉਕਤ ਨੌਜਵਾਨ ਪੁਰਤਗਾਲ 'ਚ ਰੋਜ਼ੀ ਰੋਟੀ ਕਮਾਉਣ ਲਈ ਗਿਆ ਸੀ, ਜਿੱਥੇ ਕਿ ਸੜਕ ਹਾਦਸੇ 'ਚ ਉਸ ਦੀ ਮੌਤ ਹੋ ਗਈ। ਜਿਵੇਂ ਹੀ ਤਜਿੰਦਰ ਦੀ ਮੌਤ ਦੀ ਖਬਰ ਪਿੰਡ ਪਹੁੰਚੀ ਤਾਂ ਜਿੱਥੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਿਆ, ਉੱਥੇ ਹੀ ਇਲਾਕੇ 'ਚ ਵੀ ਸੋਗ ਦੀ ਲਹਿਰ ਦੌੜ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨੌਜਵਾਨ ਦੇ ਪਿਤਾ ਭਗਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਪੁੱਤ ਨੂੰ ਕੁਝ ਸਮਾਂ ਪਹਿਲਾਂ ਹੀ ਕਰਜ਼ਾ ਚੁੱਕ ਕੇ ਪੁਰਤਗਾਲ ਭੇਜਿਆ ਸੀ ਤਾਂ ਜੋ ਘਰ ਦੀ ਆਰਥਿਕ ਹਾਲਤ ਸੁਧਰ ਸਕੇ। ਉਹਨਾਂ ਦੱਸਿਆ ਕਿ ਐਤਵਾਰ ਨੂੰ ਉਹਨਾਂ ਨੂੰ ਤਜਿੰਦਰ ਸਿੰਘ ਦੀ ਮੌਤ ਦੀ ਖਬਰ ਪਤਾ ਲੱਗੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਤਜਿੰਦਰ ਦੇ ਦੋਸਤਾਂ ਤੱਕ ਵੀ ਪਹੁੰਚ ਕੀਤੀ, ਜਿਨ੍ਹਾਂ ਨੇ ਦੱਸਿਆ ਕਿ ਕੰਮ ਖਤਮ ਹੋਣ ਤੋਂ ਬਾਅਦ ਪੰਜ ਦੋਸਤ ਗੱਡੀ 'ਚ ਸਵਾਰ ਹੋ ਕੇ ਵਾਪਸ ਘਰ ਨੂੰ ਜਾ ਰਹੇ ਸੀ ਤਾਂ ਇਸ ਦੌਰਾਨ ਗੱਡੀ ਬੇਕਾਬੂ ਹੋ ਕੇ ਸੜਕ ਕੰਢੇ ਖੱਡੇ 'ਚ ਪਲਟ ਗਈ, ਜਿਸ ਤੋਂ ਬਾਅਦ ਤਜਿੰਦਰ ਸਿੰਘ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਨਜ਼ਦੀਕੀ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ, ਜਦਕਿ ਬਾਕੀ ਦੋਸਤਾਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ। ਇਸ ਮੌਕੇ ਪੀੜਤ ਪਰਿਵਾਰ ਨੇ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਵਾਪਸ ਭਾਰਤ ਲਿਆਂਦੀ ਜਾਵੇ ਤਾਂ ਜੋ ਆਪਣੇ ਪਿੰਡ 'ਚ ਉਸ ਦਾ ਅੰਤਿਮ ਸੰਸਕਾਰ ਕਰ ਸਕਣ। HoshiarpurNews ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਕਦੋਂ ਬਾਹਰ ਗਿਆ ਸੀਗਾ?
22 ਚ ਗਿਆ ਉਹ।
ਨੌਵੇਂ ਮਹੀਨੇ।
ਹਾਂਜੀ, ਨੌਵੇਂ ਮਹੀਨੇ।
ਕਿਹੜੇ ਸ਼ਹਿਰ 'ਚ?
ਲਿਸਬਨ ਸ਼ਹਿਰ।
ਲਿਸਬਨ ਸ਼ਹਿਰ।
ਲਿਸਬਨ ਸ਼ਹਿਰ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਮੌਤ ਇਸ ਤਰ੍ਹਾਂ ਹੋਈ ਹੈ?
ਸਾਨੂੰ ਪਰਸੋਂ ਪਤਾ ਲੱਗ ਗਿਆ, 9 ਵਜੇ ਉਹਦੀ ਗੱਲ ਹੋਈ ਆ।
ਹੂੰ।
ਸਵੇਰੇ 6 ਵਜੇ ਆਏ ਆ ਸਾਨੂੰ ਕਹਿਣ।
ਜਿੰਨਾ ਮੈਂ ਫੋਨ ਕੀਤਾ ਨਾ, ਮੇਰੀ ਭਾਬੀ ਲੱਗਦੀ, ਉਹਦਾ ਭਰਾ ਹੀ
ਹਾਂਜੀ, ਜਿਨ੍ਹਾਂ ਫੋਨ ਕੀਤਾ
ਕਿਸ ਤਰ੍ਹਾਂ ਕੀ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਸੀਗਾ?
ਉੱਥੇ।
ਐਕਸੀਡੈਂਟ ਹੀ ਹੋਇਆ ਉਹਦਾ।
ਕੰਮ ਤੋਂ ਆਉਂਦੇ ਹਨ ਪਏ।
ਗੱਡੀ ਪਲਟੀ ਆ।
ਪੰਜ ਜਾਣੇ ਹਨ।
ਕਿੰਨੇ ਬੱਚੇ ਤੁਹਾਡੇ?
ਦੋ ਕਾਕੇ ਨੇ।
ਮੇਰੇ ਬੱਚੇ ਨੇ।
ਛੋਟਾ ਸੀ, ਵੱਡਾ ਸੀ?
ਮਲੇਸ਼ੀਆ।
ਇਹ ਛੋਟਾ।
ਛੋਟਾ ਹੀ।
ਤਜਿੰਦਰ ਸਿੰਘ ਛੋਟਾ ਸੀ ਜਿਹੜਾ ਮਰਿਆ।
ਤੁਸੀਂ ਆਪ ਕੀ ਕੰਮ ਕਾਰ ਕਰਦੇ ਹੋ?
ਖੇਤੀ।
ਖੇਤੀਬਾੜੀ, ਥੋੜ੍ਹੀ ਜਿਹੀ ਪੈਲੀ ਸੀ ਬਸ, ਕਿੱਲਾ ਡੇਢ।
ਕਿੱਲਾ ਡੇਢ। ਹਾਏ, ਮੱਝ ਰੱਖੀ।
ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ?
ਸਾਡੀ
ਆਖਰੀ ਵਾਰੀ ਉਦੋਂ ਪਰਸੋਂ ਹੀ 9 ਵਜੇ ਹੋਈ ਆ ਰਾਤ ਨੂੰ।
ਕੀ ਕਹਿੰਦਾ ਸੀ?
ਕੁਛ ਨਹੀਂ ਉਹਨੇ ਕਿਹਾ ਹੈਗਾ, ਜਿੱਦਾਂ ਠੀਕ ਠਾਕ ਹਾਲ ਚਾਲ ਪੁੱਛਿਆ ਉਹਨੇ ਬਸ।
ਜਸਪਿੰਦਰ ਕੌਰ ਜੀ, ਤੁਹਾਡੇ ਬ੍ਰਦਰ ਦੀ ਜਿਹੜੀ ਪੁਰਤਗਾਲ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਦੁਰਘਟਨਾ ਹੋ ਗਈ, ਕੀ ਮਾਮਲਾ ਹੋਇਆ ਇਸ ਸਾਰਾ, ਪਰ ਕਿੱਦਾਂ ਗਿਆ ਸੀ ਵਿਦੇਸ਼ ਦੇ ਵਿੱਚ?
ਹਾਂਜੀ ਜੀ, ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜੇ ਜਾਂਦੇ ਨੇ। ਕਰਜ਼ਾ ਚੱਕ ਕੇ ਭੇਜਿਆ ਉਹਨੂੰ। ਅਜੇ ਉਹਨੂੰ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਏ ਨੂੰ। ਹੁਣ ਹੀ ਉਹਨੂੰ ਕੰਮ ਮਿਲਿਆ ਸੀ, ਕੰਮ ਤੋਂ ਆ ਰਿਹਾ ਸੀ ਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ, ਜਿਹਦੇ 'ਚ ਉਹਦੀ ਡੈਥ ਹੋ ਗਈ ਔਨ ਸਪੋਟ।
ਕਾਹਦੇ ਵਿੱਚ ਸੀ?
ਇਹ ਕਾਰ ਦੇ ਵਿੱਚ ਆ ਰਿਹਾ ਸੀ ਜੀ। ਹਾਂਜੀ।
ਆਖਰੀ ਵਾਰੀ ਤੁਹਾਡੀ ਗੱਲ ਹੋਈ ਉਹਨਾਂ ਭਰਾ ਆਪਣੇ?
ਹਾਂ, ਨਹੀਂ, ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ, ਕਿਉਂਕਿ ਮੇਰੀ ਨਹੀਂ ਹੋ ਪਾਈ ਤੇ ਮੈਨੂੰ ਤਾਂ ਇਹੀ ਪਤਾ ਲੱਗਾ ਕਿ ਵੀ ਉਹਦੀ ਡੈਥ ਹੋ ਗਈ ਹੈ। ਹਾਂਜੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਹਾਂਜੀ, ਅਸੀਂ ਇਹ ਹੀ ਕਹਾਂਗੇ ਕਿ ਸਾਡਾ, ਮੇਰਾ ਕਹ ਲਓ ਭਰਾ, ਸਾਡਾ ਬੱਚਾ, ਸਾਨੂੰ ਛੇਤੀ ਤੋਂ ਛੇਤੀ ਉਹਦੀ ਲਾਸ਼ ਸਾਡੇ ਤੱਕ, ਡੈੱਡ ਬੋਡੀ ਪਹੁੰਚੇ ਤਾਂ ਜੋ ਅਸੀਂ ਉਹਨੂੰ ਅਖੀਰੀ ਵਾਰ ਵੀ ਦੇਖ ਸਕੀਏ, ਕਿਉਂਕਿ ਇੰਨੀ ਦੂਰ ਬੈਠਿਆਂ ਇੱਕ ਮਾਂ-ਬਾਪ ਦੀ, ਸਾਰੇ ਭੈਣ ਭਰਾਵਾਂ ਦੀ ਹਾਲਤ ਕਿਹੋ ਜਿਹੀ ਹੁੰਦੀ, ਅਸੀਂ ਤੁਹਾਨੂੰ ਉਹ ਬਿਆਨ ਹੀ ਨਹੀਂ ਕਰ ਸਕਦੇ। ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਖੋ ਲਿਆ ਆ। ਤੁਸੀਂ ਸਾਡੀ ਇਹੀ ਡਿਮਾਂਡ ਹੈ ਕਿ ਸਾਡਾ ਬੱਚਾ ਸਾਡੇ ਤੱਕ ਪਹੁੰਚਾ ਦਿਓ ਜਿਸ ਤਰੀਕੇ।
ਆਇਆ ਰਾਤ ਨੂੰ 8 ਵਜੇ ਨੇ।
ਹਾਂਜੀ।
ਉੱਦਾਂ ਮੈਨੂੰ 9:30 ਫੋਨ ਕਰਦਾ ਸੀ ਜਦੋਂ ਕੰਮ ਤੋਂ ਆਉਂਦਾ ਸੀ। ਰੋਜ਼ ਹੀ ਉਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਏ। ਮੈਨੂੰ ਕਹਿੰਦਾ, ਮੰਮੀ ਤੂੰ ਸੁੱਤੀ ਨਹੀਂ? ਮੈਂ ਕਿਹਾ, ਨਹੀਂ ਤੇਜੀ, ਮੈਂ ਨਹੀਂ ਅਜੇ ਸੁੱਤੀ, ਜੇ ਉਹਦਾ ਨਹੀਂ ਫੋਨ ਆਉਣਾ ਤਾਂ ਮੈਂ ਕਰ ਲੈਣਾ। ਮੈਨੂੰ ਕਹਿੰਦਾ, ਰੋੜਿਆਂ ਦਾ ਮੁੰਡਾ ਆਇਆ ਇੱਥੇ ਗੰਗਾ ਚੱਕ ਤੋਂ, ਕਹਿੰਦਾ ਮੰਮੀ ਮੇਰਾ ਲਾਇਸੈਂਸ ਭੇਜ ਦੇਈ, ਨਾਲੇ ਮੇਰੀ ਚੈਨੀ ਭੇਜ ਦੇਈ, ਚਾਂਦੀ ਦੀ ਸੀ ਇੱਥੇ ਪਈ। ਤੇ ਮੈਂ ਕਿਹਾ, ਮੈਂ ਤੇਜ ਕੱਪੜੇ ਭੇਜਾਂ? ਕਹਿੰਦਾ, ਨਾ ਮੰਮੀ ਕੱਪੜੇ ਨਾ ਭੇਜੀ, ਮੈਂ ਇੱਥੋਂ ਹੀ ਲੈ ਲੈਣੇ ਨੇ। ਕਹਿੰਦਾ, ਮੰਮੀ ਰੋਟੀ ਖਾਧੀ ਆ? ਮੈਂ ਕਿਹਾ, ਆਹੋ ਖਾ ਲਈ ਏ, ਜੁੱਲਿਆਂ 'ਚ ਵੜ ਗਿਆ ਮੈਂ, ਅੱਜ ਠੰਡੇ ਮੀਂਹ ਪਿਆ ਏ। ਬਸ ਇੰਨੀ ਗੱਲ ਹੋਈ ਮੇਰੇ ਨਾਲ ਆਖਰੀ ਆਖਰੀ ਇੰਨੀ ਗੱਲ ਹੋਈ ਏ।
ਮੌਤ ਦੀ ਸੂਚਨਾ ਜਿਹੜੀ ਕਿਹਨੇ ਦਿੱਤੀ ਸੀ ਉੱਥੇ ਤੁਹਾਨੂੰ?
ਹਾਏ, ਮੌਤ ਦੀ ਸੂਚਨਾ ਮੇਰੀ ਭਾਬੀ ਲੱਗਦੀ ਇੱਥੋਂ ਗੰਗਾ ਚੱਕੋਂ, ਉਹਦਾ ਭਰਾ ਸੀ ਉੱਥੇ, ਉਹਨੇ ਹੀ ਕੰਮ ਤੇ ਲਵਾਇਆ ਸੀ ਉਹਨੂੰ। ਉਹਨੇ ਆਪਣੀ ਭੈਣ ਨੂੰ 3 ਵਜੇ ਦੱਸ ਦਿੱਤਾ, ਉਹ ਮੈਨੂੰ 6 ਵਜੇ ਇੱਥੇ ਦੱਸਣ ਆਈ ਏ। ਪਰ ਮੈਂ 3 ਵਜੇ ਉੱਠ ਪਈ ਹਾਂ, 3:30 ਦਾ ਅਲਾਰਮ ਏ ਮੇਰਾ, ਮੈਨੂੰ ਸੁੱਝ ਗਈ ਏ। ਮੈਂ 3 ਵਜੇ ਉੱਠ ਪਈ ਹਾਂ, ਮੈਂ ਇਸ਼ਨਾਨ ਕੀਤਾ, ਪਾਠ ਕੀਤਾ, ਚਾਰ ਪਾਠ ਜਪੁਜੀ ਸਾਹਿਬ ਦੇ ਕੀਤੇ ਨੇ। ਮੈਂ ਅਰਦਾਸ ਕੀਤੀ ਏ, ਬੰਗਲਾ ਸਾਹਿਬ ਤੋਂ ਪਾਠ ਲੱਗਾ ਏ, ਮੈਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਤਜਿੰਦਰ ਦੇ ਮਿਹਰ ਭਰਿਆ ਹੱਥ ਰੱਖੀ ਸਿਰ 'ਤੇ, ਸਭ ਦੇ ਬੱਚਿਆਂ ਦੇ ਸਿਰ 'ਤੇ ਹੱਥ ਮਿਹਰ ਭਰਿਆ ਰੱਖੀ ਬਾਬਾ ਦੀਪ ਸਿੰਘ ਜੀ। ਮੈਂ ਰੋਜ਼ ਇਹੋ ਹੀ ਅਰਦਾਸ ਕਰਨੀ। ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ, ਮੇਰਾ ਬੱਚੇ ਨੇ ਮੁੱਕ ਜਾਣਾ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਹਾਏ, ਮੈਂ ਕਹਿੰਦੀ ਹਾਂ ਜਿੰਨੀ ਛੇਤੀ ਮੇਰੇ ਪੁੱਤ ਦੀ ਲਾਸ਼ ਘੱਲ ਦੋ। ਹਾਏ, ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ। ਹਾਏ, ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ। ਮੇਰਾ ਪੁੱਤ 25 ਸਾਲਾਂ ਦਾ, ਮੈਂ ਬੜੇ ਵਸਤਾਂ ਨਾਲ ਪਾਲੇ ਸੀ। ਹਾਏ, ਮੇਰਾ ਪੁੱਤ ਮੇਰਾ ਵਸਾਹ ਨਹੀਂ ਸੀ ਖਾਂਦਾ।